ਫਿਫਥ ਦੇ ਵਿੱਚ ਵਿੱਚ ਦੇਖੋ, ਆਪਣੇ ਕੋਲ ਅਠਾਨਵੇਂ ਆ। ਹੁਣ ਆਪਾਂ ਇਹ ਵੇਖਣਾ ਅਠਾਨਵੇਂ ਕਿਹਦੇ ਮਤਲਬ ਕਿ ਨੀਅਰਲੀ ਰਹਿ ਜਾਂਦਾ। ਹੁਣ ਇਹ ਸੌ ਦੇ ਨੇੜੇ ਰਹਿ ਗਿਆ ਕਿ ਨੱਬੇ ਦੇ ਨੇੜੇ ਰਹਿ ਗਿਆ? ਆਬਵੀਅਸਲੀ ਇਹ ਆਪਣੇ ਕੋਲੇ ਸੌ ਦੇ ਨੇੜੇ ਰਹਿ ਗਿਆ, ਤੇ ਆਪਣੇ ਕੋਲ ਕਿੰਨਾ ਹੋਊਗਾ? ਸੌ ਮਾਈਨਸ ਦੋ। ਇਹ ਆਪਣੇ ਕੋਲ A ਆ, ਇਹ ਆਪਣੇ ਕੋਲੇ B ਆ। ਨੈਕਸਟ, ਇਹਦੇ ਵਿੱਚ ਫਾਰਮੂਲੇ ਦੇ ਵਿੱਚ ਥੋੜਾ ਜਿਹਾ ਚੇਂਜ ਹੋਊਗਾ। A b the square equals to a square। ਇੱਥੇ a square ਤੋਂ ਬਾਅਦ ਆਪਣੇ ਕੋਲੇ ਮਾਈਨਸ ਆਊਗਾ two A B plus b ਦਾ ਸਕੁਅਰ। ਸਿਰਫ ਇੰਨਾ ਕੁ ਹੀ ਚੇਂਜ ਆ। ਓਕੇ, ਇੱਥੇ ਮਾਈਨਸ ਲੱਗ ਜੂ। ਜਦੋਂ ਇੱਥੇ ਮਾਈਨਸ ਆ ਗਈ ਤਾਂ ਇੱਥੇ ਮਾਈਨਸ ਆਪਣੇ ਕੋਲੇ ਫਾਰਮੂਲੇ ਦੇ ਵਿੱਚ ਚੇਂਜ ਹੋ ਜਾਣੀ ਆ। ਨੈਕਸਟ, ਹੁਣ ਆਪਾਂ ਸੋਲਵ ਕਰਦੇ ਹਾਂ। A ਕਿੰਨੀ ਆਪਣੇ ਕੋਲੇ? ਸੌ ਦਾ ਸਕੁਅਰ ਮਾਈਨਸ ਦੋ ਮਲਟੀਪਲਾਈ A ਕਿੰਨੀ ਆ? ਸੌ। ਮਲਟੀਪਲਾਈ B ਕਿੰਨੀ ਆ ਆਪਣੇ ਕੋਲ? ਦੋ। ਪਲੱਸ B ਕਿੰਨੀ ਆ? ਦੋ ਦਾ ਸਕੁਅਰ। ਸੌ ਦਾ ਸਕੁਅਰ ਕੀਤਾ, ਆਪਣੇ ਕੋਲੇ ਬਣ ਗਿਆ ਦਸ ਹਜ਼ਾਰ। ਮਾਈਨਸ ਆਪਣੇ ਦੀ ਮਲਟੀਪਲਾਈ ਕੀਤੀ ਦੋ ਸੌ, ਦੋ ਪਲੱਸ ਚਾਰ, ਦਸ ਹਜ਼ਾਰ। ਮਾਈਨਸ ਇਹਨਾਂ ਦੀ ਉਹ ਕੀਤੀ ਆਪਾਂ ਮਲਟੀਪਲਾਈ, ਆਪਣੇ ਕੋਲ ਕਿੰਨਾ ਆ ਗਿਆ? ਚਾਰ ਸੌ ਪਲੱਸ ਚਾਰ। ਹੁਣ ਜੇ ਆਪਾਂ ਇਹਨਾਂ ਦੀ ਮਤਲਬ ਕਿ ਇੱਥੇ ਮਾਈਨਸ ਕਰਦੇ ਹਾਂ, ਇੱਥੇ ਪਲੱਸ ਕਰਦੇ ਹਾਂ, ਆਪਣੇ ਕੋਲ ਪ੍ਰੋਪਰ ਆਨਸਰ ਕਿੰਨਾ ਆਊਗਾ? ਨੌਂ ਛੇ ਜ਼ੀਰੋ ਚਾਰ। ਓਕੇ, ਇਹ ਆਪਣੇ ਕੋਲ ਆਨਸਰ ਆਊਗਾ ਜਦੋਂ ਆਪਾਂ ਇਹਨੂੰ ਇਹਦੇ ਵਿੱਚੋਂ ਮਾਈਨਸ ਕਰਾਂਗੇ, ਠੀਕ ਹੈ? ਜਦੋਂ ਜਿੰਨਾ ਆਪਣੇ ਕੋਲੇ ਆਨਸਰ ਆਇਆ, ਪਹਿਲਾਂ ਆਪਾਂ ਇਹਨਾਂ ਦੋਨਾਂ ਨੂੰ ਮਾਈਨਸ ਕਰਾਂਗੇ, ਇਸ ਤੋਂ ਬਾਅਦ ਜਿੰਨਾ ਆਨਸਰ ਆਇਆ ਉਹਦੇ ਵਿੱਚ ਆਪਾਂ ਚਾਰ ਪਲੱਸ ਕਰ ਦਾਂਗੇ। ਓਕੇ।